ਬੇਨਤੀ ਕਰਦੇ ਹਾਂ ਮਹਾਰਾਜ, ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ।
ਆਹ ਜਿਹੜੀ ਤੁਸੀਂ Video ਦੇਖ ਰਹੇ ਹੋ, ਇਹਦੇ ਵਿੱਚ Manpreet manna ਉਸਦੇ ਮਾਂ ਪਿਓ ਨੇ, ਜਿਹੜਾ ਆਪਣੇ ਆਪ ਨੂੰ ਸਿੰਗਰ ਦੱਸਦਾ ਆ ਤੇ ਨਸ਼ੇ ਨਾਲ ਡੱਕਿਆ ਰਹਿੰਦਾ ਹਰ ਟਾਈਮ। ਪਿੱਛੇ ਜਿਹੇ ਜਿਹਦਾ ਪ੍ਰੇਮ ਢਿੱਲੋਂ ਨਾਲ ਕਾਫੀ ਰੌਲਾ ਪਿਆ ਸੀ, ਜਦ ਵੀ ਮੈਂ ਲਿਖ ਕੇ ਪਾਇਆ ਸੀਗਾ ਵੀ ਤੁਸੀਂ ਇਹ ਬੰਦਾ ਮਾੜਾ ਚੰਗਾ ਬੋਲਦਾ ਤੇ ਇਹਨੂੰ ਰੋਕੋ, ਸੋਸ਼ਲ ਮੀਡੀਆ ਤੇ ਜਾਣੀ ਗੰਦ ਪਾ ਰਿਹਾ ਆ। ਇੱਕ ਹੋਰ ਕੋਈ ਬਜ਼ੁਰਗ ਆ ਜਿਹੜਾ ਕਾਫੀ ਗਾਲਾਂ ਕੱਢਦਾ, ਜਦੋਂ ਉਹ ਬੋਲਣ ਲੱਗਿਆ ਸੀ ਜਦ ਵੀ ਮੈਂ ਕਿਹਾ ਸੀ। ਪਰ ਆਪਣੇ ਲੋਕ ਮਾੜੇ ਬੰਦੇ ਨੂੰ ਪਹਿਲਾਂ ਤਾਂ ਢੂਏ ਚੜਾ ਲੈਂਦੇ ਆ, ਜਦੋਂ ਫਿਰ ਉਹ ਕੁੱਤਾ ਆਪਦੀ ਲੱਤ ਨੂੰ ਪੈਂਦਾ ਫਿਰ ਉਹ ਹਾਏ ਰੱਬਾ ਹਾਏ ਰੱਬਾ ਕਰਦੇ ਆ। ਉਹ ਇਹ ਚੀਜ਼ਾਂ ਤੇ ਆਪਾਂ ਪਹਿਲਾਂ ਹੀ ਜੇ ਨਾ ਰੋਕ ਲਿਆ ਕਰੀਏ ਤਾਂ ਸਭ ਦਾ ਹੀ ਫਾਇਦਾ ਹੁੰਦਾ ਆ। ਚਲੋ ਆਪਾਂ Video ਤੇ ਆਉਂਦੇ ਆ। ਇਹਨੇ ਜੀ Manpreet ਮੰਨੇ ਨੇ ਪਿੱਛੇ ਕੁਝ ਦਿਨਾਂ ਦੇ ਵਿੱਚ ਖਾਧੀ ਪੀਤੀ 'ਚ Bhai jagtar singh hawara ਜੋ ਕੌਮ ਦੇ ਜਥੇਦਾਰ ਨੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਆ, ਮਾੜੇ ਚੰਗੇ ਸ਼ਬਦ ਵਰਤੇ ਨੇ ਤੇ ਜਦੋਂ ਦੂਜੇ ਦਿਨ ਇਹਨੂੰ ਸੁਰਤ ਆਈ ਤਾਂ ਇਹਨੇ ਉਹਦੇ ਬਾਬਤ ਮਾਫੀ ਵੀ ਮੰਗੀ ਆ। ਪਰ ਜਿਹੜੇ Video ਦੇ ਵਿੱਚ ਤੁਸੀਂ ਬਜ਼ੁਰਗ ਦੇਖ ਰਹੇ ਹੋ ਉਹ ਇਹਦੇ ਮਾਤਾ ਪਿਤਾ ਨੇ। ਇੱਥੋਂ ਕੁਝ ਧਰਮ ਦੇ ਕਹਿ ਸਕਦੇ ਆ ਜਾਂ ਕੌਮ ਦੇ ਬਣੇ ਠੇਕੇਦਾਰ ਉਹਨਾਂ ਦੇ ਘਰੇ ਗਏ ਨੇ, ਜਾ ਕੇ ਉਹਨਾਂ ਦੇ ਮਾਂ ਪਿਓ ਤੋਂ ਮਾਫੀ ਮੰਗਾਈ ਆ, ਜਿਹੜੀ ਕਿ Video ਦੇਖ ਨਹੀਂ ਹੁੰਦੀ। ਹਾਲਾਂਕਿ ਜਿੰਨੀ ਕੁ ਮੇਰੀ ਸਮਝ ਆ ਤੇ ਆਪਣੇ ਵੱਡੇ ਜਾਂ ਗੁਰੂ ਸਾਹਿਬਾਨ ਉਹ ਇਹੀ ਸਮਝਾਉਂਦੇ ਨੇ ਵੀ ਗਲਤੀ ਦਾ ਹੱਕਦਾਰ ਉਹੀ ਆ ਜਿਹਨੇ ਗਲਤੀ ਕਰੀ ਆ। ਨਿਹੱਥੇ ਤੇ ਵਾਰ ਤੇ ਬੱਚੇ ਤੇ ਔਰਤ ਤੇ ਵਾਰ ਕਿਉਂ ਨਹੀਂ ਕਰਦਾ, ਉਹਦੇ ਤਿੰਨ ਕਾਰਨ ਇਹੀ ਨੇ। Sikh ਸਿਰਫ ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਦਿੰਦਾ, ਨਾ ਕਿ ਕਿਸੇ ਹੋਰ ਨੂੰ। ਜੇ ਤੁਸੀਂ ਇਹ ਸੋਚ ਕੇ ਇਹਦੇ ਘਰੇ ਗਏ ਹੋ ਵੀ ਹਾਂ ਅੱਗੇ ਤੋਂ ਕੋਈ ਹੋਰ ਇੱਦਾਂ ਦੀ ਗੱਲ ਨਹੀਂ ਕਰੂਗਾ, ਇਹ ਗਲਤੀ ਤੁਸੀਂ ਸਿੱਧੂ ਮੂਸੇਵਾਲੇ ਦੇ ਸਮੇਂ ਵੀ ਕਰੀ ਸੀਗੀ, ਉਹਦੀ ਮਾਂ ਤੋਂ ਮਾਫੀ ਮੰਗਾਈ ਸੀ। ਉਹ ਕੋਈ ਗੱਲ ਨਹੀਂ, ਸਮਾਂ ਮੁੜ ਕੁੜ ਕੇ ਆਉਂਦਾ ਹੀ ਆ ਬੰਦੇ ਤੇ। ਤੇ ਤੁਸੀਂ ਗਲਤੀ ਕਰੀ ਆ ਤੇ ਮਾਂ ਪਿਓ ਤੋਂ ਮਾਫੀ ਮੰਗਾਈ ਆ, ਕੱਲ੍ਹ ਕਲਾਂ ਨੂੰ ਉਹਦੇ ਮਾਂ ਪਿਓ ਵੀ ਐਸਾ ਕਦਮ ਚੁੱਕ ਲੈਣ ਜਿਹੜੇ ਤੁਸੀਂ ਆ ਸਾਰੇ ਗਏ ਹੋ ਜਾ ਕੇ ਫੇਰ ਛੋਵੋਗੇ, ਕਹੋਗੇ ਵੀ ਹਾਂ ਇਹਨਾਂ ਨੇ ਮੰਨ ਲਓ ਇਹਨਾਂ ਦੇ ਮੌਤ ਦੇ ਕਾਰਨ ਅਸੀਂ ਆ, ਸਾਡੇ ਕਰਕੇ ਇਹਨਾਂ ਨੇ ਆਹ ਕਦਮ ਚੱਕਿਆ ਆ, ਤਾਂ ਤੁਸੀਂ ਚਲੇ ਗਏ ਉੱਥੇ। ਪਿੱਛੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਉਹਨਾਂ ਦੇ ਘਰੇ ਜਾ ਕੇ ਆਏ ਨੇ, ਉਹਨਾਂ ਦੇ ਹੱਕ ਦੀ ਗੱਲ ਕਰਕੇ ਨੇ, ਚੰਗੀ ਗੱਲ ਆ। ਉਸ ਤੋਂ ਬਾਅਦ ਉਹਨਾਂ ਦੇ ਘਰੇ ਸੁਨੇਹਾ ਗਿਆ, ਪਤਾ ਨਹੀਂ ਫੋਨ ਗਿਆ, ਰੱਬ ਜਾਣਦਾ, ਭਾਈ ਅਸੀਂ ਤੁਹਾਡਾ ਘਰ ਢਾਉਣਾ ਆ, ਤੇ ਨੇ ਉਹਨਾਂ ਨੂੰ ਫੋਨ ਕਰਿਆ। ਇਹ ਗੱਲ ਆ, Sikh ਦਾ ਇਹ ਕੰਮ ਹੀ ਨਹੀਂ ਹੈਗਾ, Sikh ਕੀ ਇਨਸਾਨ ਦਾ ਇਹ ਕੰਮ ਹੀ ਨਹੀਂ। ਪਰਮਾਤਮਾ ਆਪਾਂ ਨੂੰ ਪਹਿਲਾਂ ਇਨਸਾਨ ਬਣਾ ਕੇ ਭੇਜਦਾ ਆ, ਆਪਾਂ ਬਾਅਦ ਚੋਂ ਜਿਉਂ ਜਿਉਂ ਬੜੇ ਹੁੰਦੇ ਹਾਂ ਧਰਮ ਦਾ ਗਿਆਨ ਲੈਂਦੇ ਹਾਂ, ਕਿਸੇ ਵੀ ਧਰਮ ਦੇ ਵਿੱਚ ਆਪਾਂ ਜਾਂਦੇ ਹਾਂ, ਧਰਮ ਸਿਰਫ ਆਪਾਂ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਬਖਸ਼ਦਾ ਹੈ ਵੀ ਤੁਸੀਂ ਸੌਖੇ ਤਰੀਕੇ ਨਾਲ ਇਸ ਜ਼ਿੰਦਗੀ 'ਚ ਕਿਵੇਂ ਜਿਉਣਾ, ਕਿਵੇਂ ਉਹਦੇ ਭਾਣੇ ਦੇ ਵਿੱਚ ਰਹਿਣਾ ਆ। ਹੁਣ ਜਿਹਨੇ ਘਰ ਢਾਉਣ ਵਾਲਾ ਉਹਨੂੰ ਸੁਨੇਹਾ ਲਾਇਆ, ਨਾ ਤਾਂ ਉਹਦੇ ਪਿਓ ਨੇ ਉਹਨਾਂ ਨੂੰ ਉਹ ਘਰ ਬਣਾ ਕੇ ਦਿੱਤਾ। ਹਾਂ ਉਹ ਮਾੜੇ ਨੇ, ਕਮਜ਼ੋਰ ਨੇ, ਬਜ਼ੁਰਗ ਨੇ, ਤੁਸੀਂ ਹਵਾ ਕਰਤੀ ਉਹਨਾਂ 'ਤੇ, ਕਿਸੇ ਹੋਰ ਨੂੰ ਕਹਿ ਕੇ ਦੇਖਿਓ ਬੇਗਾਨਾ ਛਾਲਣੀ ਬਣਾ ਦਿੰਦਾ ਸਰੀਰ ਦੀ, ਇਹ ਭੁਲੇਖੇ 'ਚ ਨਾ ਰਹੋ। ਇਹਨਾਂ ਨੇ ਚਲੋ ਮਾਫੀ ਮੰਗਾ ਲਈ, ਜੋ ਗੱਲ ਹੋ ਗਈ ਠੀਕ ਆ, ਪਰ Sikh ਕੌਮ ਦੇ ਵਿੱਚ ਲਾ ਲਓ ਜਾਂ ਨੌਜਵਾਨ ਪੀੜ੍ਹੀ ਦੇ ਵਿੱਚ ਲਾ ਲਓ, ਜੋ ਵੀ ਇਹ Video ਦੇਖ ਰਿਹਾ, ਉਹਨਾਂ ਨੇ ਸਭ ਨੇ ਇਹਨਾਂ ਨੂੰ ਮਾੜਾ ਕਿਹਾ ਵੀ ਇਹਨਾਂ ਨੇ ਗਲਤੀ ਕਰੀ ਆ। ਮੈਂ ਇਹ ਚੀਜ਼ ਮੰਨਦਾ ਵੀ ਜਦੋਂ ਬੱਚਾ ਗਲਤੀ ਕਰਦਾ ਨਾ ਤਾਂ ਲਾਂਭਾ ਉਹਦੇ ਘਰੇ ਹੀ ਜਾਂਦਾ ਹੁੰਦਾ, ਮਾਂ ਪਿਓ ਨੂੰ ਜਾਂਦਾ ਹੋਵੇ, ਉਹਨਾਂ ਦੇ ਚਾਚੇ ਤਾਏ ਨੂੰ, ਦਾਦਾ ਦਾਦੀ ਨੂੰ। ਪਰ ਇਹ ਗੱਲ ਕਿੱਥੋਂ ਬਣਦੀ ਆ ਵੀ ਹਾਂ ਤੁਸੀਂ ਲਾਂਭਾ ਦੇਣ ਗਏ ਹੋ, ਉਦੋਂ ਬਾਅਦ ਉਹਨਾਂ ਦੇ ਮਾਂ ਪਿਓ ਤੋਂ ਮਾਫੀ ਮੰਗਾ ਰਹੇ ਹੋ? ਮੈਂ ਤਾਂ ਸਿਰਫ ਇੰਨੀ ਕੁ ਬੇਨਤੀ ਕਰਦਾ, ਜਿਹੜੇ ਕਿਸੇ ਵੀ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਜਾਂ ਕੌਮ ਦੇ ਠੇਕੇਦਾਰ ਬਣੇ ਹੋਏ ਨੇ ਵੀ ਹਾਂ ਅਸੀਂ ਮੋਹਰੀ ਹਾਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਪਹਿਲਾਂ ਗਿਆਨ ਪ੍ਰਾਪਤ ਕਰੋ, ਧਰਮ ਨੂੰ ਪੜ੍ਹੋ, ਸਮਝੋ, ਅਪਣਾਓ, ਫਿਰ ਆਪਾਂ ਜ਼ਿੰਮਾ ਚੱਕੀਏ ਵੀ ਹਾਂ ਲੋਕਾਂ ਦੇ ਵਿੱਚ ਚੰਗਾ ਮੈਸੇਜ ਜਾਵੇ। ਦੂਜੀ ਗੱਲ, ਜਿਹਦੇ ਪੱਗ ਬੰਨ੍ਹੀ ਹੋਈ ਆ, ਦਸਤਾਰ ਸਜਾਈ ਹੋਈ ਆ, ਦਮਾਲਾ ਸਜਾਇਆ ਹੋਇਆ ਤੇ ਬਾਣਾ ਪਾਇਆ ਹੋਇਆ, ਜ਼ਰੂਰੀ ਨਹੀਂ ਉਹ ਸਿੱਖ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ, "ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਇਸ ਟਾਈਮ ਸਿੱਖ ਕੌਮ ਦੀ ਜਿਹੜੀ ਗਿਣਤੀ ਆ ਉਹ ਲੱਖਾਂ 'ਚ ਆ, ਕਰੋੜਾਂ 'ਚ ਵੀ ਹੋ ਸਕਦੀ ਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿਰਫ 1000 ਤਾਂ ਕਿਹਾ ਸੀਗਾ ਕਿਉਂਕਿ ਜਿਹੜੇ ਸੱਚੇ ਨੇ ਨਾ ਉਹ ਹਜ਼ਾਰ ਦੀ ਗਿਣਤੀ 'ਚ ਨੇ, ਹਜ਼ਾਰਾਂ ਦੀ ਗਿਣਤੀ 'ਚ ਨੇ ਮਤਲਬ। ਸੋ ਜੋ ਇਹਨਾਂ ਦੇ ਘਰੇ ਚੱਲ ਕੇ ਗਏ ਨੇ, ਉਹਨਾਂ ਤੋਂ ਜੋ ਵੀ ਹੋਇਆ, ਚਲੋ ਇਸ ਗੱਲ ਨੂੰ ਖਤਮ ਕਰੋ। ਪਰ ਅੱਗੇ ਤੋਂ ਤੁਸੀਂ ਇਹੋ ਜਿਹਾ ਸੁਨੇਹਾ ਦਿਓ ਕਿ ਵੀ ਕੋਈ ਵੀ ਕਿਸੇ ਨੂੰ ਮਾੜਾ ਚੰਗਾ ਨਾ ਬੋਲੇ ਤੇ ਜਿਹੜੇ ਸਿੱਖ ਕੌਮ ਦੇ ਮੰਨ ਲਓ ਮੋਹਰੀ ਨੇ, ਉਹ ਵੀ ਇਹੋ ਜਿਹੀ ਗਲਤੀ ਨਾ ਕਰਨ।